ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਵਰਲਡ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਗੱਲ ਕਰਦੇ ਹਾਂ ਅਸੀਂ ਅੱਜ ਸ਼ੀਤ ਲਹਿਰ ਮਤਲਬ coldwave ਕੀ ਹੁੰਦੀ ਹੈ, ਸੋ ਉਸ ਬਾਰੇ ਗੱਲ ਕਰਦੇ ਹਾਂ ਤੇ ਇਹ ਕਦੋਂ ਚੱਲਦੀ ਹੈ ਤੇ ਇਸ 'ਤੇ ਜੋ ਕਿ ਕਾਰਨ ਕੀ ਨੇ ਤੇ ਇਹ ਜੋ ਕਿ ਜਾਨਲੇਵਾ ਹੁੰਦੀ ਹੈ ਜਾਂ ਨਹੀਂ ਹੁੰਦੀ, ਇਸ ਬਾਰੇ ਸਭ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਦੱਸਦੇ ਸ਼ੀਤ ਲਹਿਰ ਸ਼ੀਤ ਲਹਿਰ ਕੀ ਹੁੰਦੀ ਹੈ। ਸ਼ੀਤ ਲਹਿਰ ਜਿਸ ਨੂੰ ਅਸੀਂ ਇੰਗਲਿਸ਼ ਵਿੱਚ coldwave ਯਾਨੀ ਕਿ ਸ਼ੀਤ ਦਿਵਸ, ਠੰਡੀ ਲਹਿਰ ਕਹਿੰਦੇ ਹਾਂ। ਇਹ ਲਗਭਗ ਉਦੋਂ ਸ਼ੁਰੂ ਹੁੰਦੀ ਜਦੋਂ ਵੀ ਆਪਣੇ ਜੋ ਕਿ ਪਹਾੜੀ ਇਲਾਕੇ ਹੋ ਗਏ ਇੱਧਰ ਉੱਤਰੀ ਉੱਤਰੀ ਭਾਰਤ ਦੇ, ਜਿਵੇਂ ਸ਼੍ਰੀਨਗਰ ਹੋ ਗਿਆ, ਕਸ਼ਮੀਰ ਹੋ ਗਿਆ ਜਾਂ ਜੰਮੂ ਹੋ ਗਿਆ, ਮਨਾਲੀ, ਲੇਹ ਲਦਾਖ, ਰੋਹਤਾਂਗ ਦਾ ਪਾਸ, ਸ਼ਿਮਲਾ, ਅਤੇ ਉੱਥੋਂ ਜਦੋਂ ਉੱਥੇ ਪੂਰੀ ਬਰਫ਼ ਪੈ ਜਾਂਦੀ ਹੈ ਲਗਭਗ ਪੰਜ ਦਸ ਫੁੱਟ ਤੱਕ, ਤਾਂ ਉੱਥੋਂ ਜਿਹੜੀ ਹਵਾ ਚੱਲ ਕੇ ਪਹਾੜਾਂ ਨਾਲ ਪੂਰਾ ਟੱਚ ਹੋ ਕੇ ਪੂਰੇ ਨਾ ਭਾਰਤ ਵਿੱਚ ਚੱਲਦੀ ਹੈ ਅਤੇ ਆਪਣੇ ਇੱਧਰ ਭਾਰਤ ਵਿੱਚ ਅਸਮਾਨ ਵਿੱਚ ਪੂਰੀ ਗਹਿਰ ਬਣ ਜਾਂਦੀ ਹੈ, ਮਤਲਬ ਕਿ ਧੁੰਦ ਵਾਲੇ ਬੱਦਲ ਬਣ ਜਾਂਦੇ ਨੇ। ਇਹ ਕਿਉਂ ਬਣਦੇ ਨੇ? ਕਿਉਂਕਿ ਜਦੋਂ ਵੀ ਹਵਾ ਚੱਲ ਰਹੀ ਹੁੰਦੀ ਹੈ ਤਾਂ ਉਹ ਜੋ ਕਿ ਅਸਮਾਨ ਵਿੱਚ ਜੋ ਕਿ ਧੁੰਦ ਪਈ ਹੁੰਦੀ, ਅਸਮਾਨ ਵਿੱਚ ਜੋ ਕਿ ਧੁੰਦ ਛਾਈ ਹੋਈ, ਅਸਮਾਨ ਜੋ ਕਿ ਧੁੰਦ ਛਾਈ ਹੋਈ ਹੁੰਦੀ ਹੈ, ਅਤੇ ਜਦੋਂ ਵੀ ਪੂਰਬੀ ਹਵਾ ਚੱਲਦੀ ਹੈ ਤਾਂ ਉਹ ਜੋ ਉਸ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹ ਚੱਕ ਕੇ ਉਸ ਹਵਾ ਬੱਦਲਾਂ ਨੂੰ ਚੱਕ ਕੇ ਉਸ ਧੁੰਦ ਨੂੰ ਚੱਕ ਕੇ ਉੱਤੇ ਮਾਰਦੀ ਹੈ, ਜਿਸ ਕਰਕੇ ਜੋ ਕਿ ਉੱਤੇ ਧੁੰਦ ਵਾਲੀ ਚਾਦਰ ਬਣ ਜਾਂਦੀ ਹੈ। ਇਸ ਅਸੀਂ ਕਹਿੰਦੇ ਹਾਂ ਕਿ ਉੱਤੇ ਜੋ ਕਿ ਬੱਦਲ ਧੁੰਦ ਵਾਲੇ ਦਿਖਾਈ ਦੇ ਰਹੇ ਨੇ। ਇਹ ਲਗਭਗ ਉਦੋਂ ਦਿਖਾਈ ਦਿੰਦੇ ਉਦੋਂ ਜੋ ਕਿ ਪੰਦਰਾਂ ਵੀਹ ਦਿਨ ਜਾਂ ਪੱਚੀ ਤੀਹ ਦਿਨ ਜੋ ਕਿ ਧੁੱਪ ਨਹੀਂ ਨਿਕਲਦੀ ਅਤੇ ਉਦੋਂ ਜੋ ਕਿ ਹਵਾ ਠੰਡੀ ਚੱਲ ਰਹੀ ਹੁੰਦੀ ਹੈ ਪਹਾੜੀ ਇਲਾਕਿਆਂ ਤੋਂ ਹੋ ਕੇ, ਉਦੋਂ ਅਸੀਂ ਇਸ ਨੂੰ ਸ਼ੀਤ ਦਿਵਸ ਕਹਿੰਦੇ ਹਾਂ। ਹਾਂ, ਇਹ ਕਈ ਵਾਰ ਜਾਨਲੇਵਾ ਵੀ ਹੋ ਜਾਂਦਾ, ਕਿਉਂਕਿ ਕਈ ਵਾਰ ਜੋ ਕਿ ਜ਼ਿਆਦਾ ਤੇਜ਼ ਠੰਡੀ ਹਵਾ ਚੱਲ ਜਾਂਦੀ ਹੈ, ਜਿਸ ਕਰਕੇ ਬਜ਼ੁਰਗਾਂ ਦੀ ਜਾਂ ਛੋਟੇ ਬੱਚਿਆਂ ਦੀ ਜਾਂ ਪਸ਼ੂਆਂ ਦੀ ਮੌਤ ਹੋ ਜਾਂਦੀ। ਹਾਂ, ਇਹ ਕਦੇ ਕਦੇ ਹੋ ਜਾਂਦਾ, ਪਰੰਤੂ ਬਾਕੀ ਇਹ ਜੋ ਕਿ ਇਸ ਵਿੱਚ ਜੋ ਕਿ ਲੋਕਾਂ ਨੂੰ ਵੱਧ ਤੋਂ ਵੱਧ ਕਮਰੇ ਵਿੱਚ ਰਹਿਣਾ ਰਹਿਣਾ ਚਾਹੀਦਾ ਅਤੇ ਹਮੇਸ਼ਾ ਲੋਕਾਂ ਨੂੰ ਗਰਮ ਚੀਜ਼ਾਂ ਸਿਆਲਾਂ ਵਿੱਚ ਜਦੋਂ ਵੀ ਸ਼ੀਤ ਦਿਵਸ ਚੱਲ ਸ਼ੀਤ ਲਹਿਰ ਚੱਲ ਰਹੀ ਹੋਵੇ, ਉਦੋਂ ਗਰਮ ਗਰਮ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਅਤੇ ਇਸ ਨਾਲ ਜੋ ਕਿ ਤੁਹਾਡੇ ਇਸ ਨਾਲ ਜੋ ਕਿ ਤੁਹਾਨੂੰ ਸ਼ੀਤ ਲਹਿਰ ਘੱਟ ਫੀਲ ਹੋਵੇਗੀ। ਅਤੇ ਹਮੇਸ਼ਾ ਤੋਂ ਜੋ ਕਿ ਮੋਟੇ ਕੱਪੜੇ ਪਾਉਣੇ ਚਾਹੀਦੇ ਤਾਂ ਕਿ ਠੰਡ ਤੁਹਾਡੇ ਸਰੀਰ ਨੂੰ ਨਾ ਲੱਗੇ। ਜੇ ਠੰਡ ਇੱਕ ਵਾਰੀ ਲੱਗ ਗਈ ਤਾਂ ਉਸਦਾ ਲਹਿਣਾ ਬਹੁਤ ਔਖਾ ਹੈ। ਇੰਨੇ ਕੁ ਅਪਡੇਟ ਹੈ ਜੀ, ਧੰਨਵਾਦ।